ਉਹ ਆ ਭੇਟਾਂ ਦਾ ਮਿੱਤਰੋ, ਬੈਸਟਾਂ ਨੂੰ 4 ਟਰੈਕਟਰ ਆ ਉੱਥੇ, ਤਾਂ ਉਹ ਟੂਰਨਾਮੈਂਟ ਤੇ ਦੇਖਣ ਵਾਲਾ ਹੋਣਾ ਕੰਮ ਵੀ ਕਿੱਧਰ ਜਾਂਦੇ ਆ ਮਿੱਤਰੋ ਪਹਿਲੇ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਅੱਜ ਦੋ ਮੇਲਿਆਂ ਦੀ, ਇੱਕ ਤਾਂ ਕੱਲ ਤੇ ਅੱਜ ਮਿੱਤਰੋ ਉਹ ਵੀ ਟੂਰਨਾਮੈਂਟ, ਦੋਨੇ ਕੱਪ ਉਹ ਤੁਹਾਨੂੰ ਦੱਸਣੇ ਆ। ਪਹਿਲਾ ਟੂਰਨਾਮੈਂਟ ਆ ਈਸੜੂ ਲੁਧਿਆਣੇ ਇਲਾਕੇ ਦਾ, ਇਹ ਵੀ 15 ਨੂੰ ਲਾਸਟ ਦਿਨ ਆ ਮਿੱਤਰੋ। ਇਹ ਮੇਲੇ ਤੇ ਓਪਨ ਦੇ ਮੈਚ ਆ ਤੇ ਬੈਸਟਾਂ ਨੂੰ ਮੋਟਰਸਾਈਕਲ ਆ, ਇਹਦੇ ਤੇ ਵੀ ਖੜਕਾ ਹੋਊਗਾ 15 ਨੂੰ ਮਿੱਤਰੋ। ਪਰ ਅੱਜ 13 ਨੂੰ ਯਾਨੀ ਕਿ ਛੋਟੇ ਮੈਚ ਇੱਥੇ ਤੁਹਾਨੂੰ ਦੇਖਣ ਨੂੰ ਮਿਲਣੇ ਆ। ਫੁੱਟਬਾਲ ਦੇ ਵੀ ਇਨਾਮ ਲਗਭਗ ਓਨੇ ਹੀ ਆ, ਪਰ ਛੋਟੇ ਮੈਚ ਵੀ ਮਿੱਤਰੋ ਅੱਜ ਕਬੱਡੀ ਦੇ ਕਰਵਾਏ ਜਾਣੇ ਆ ਇੱਥੇ। ਤੇ ਕੱਲ ਨੂੰ ਵੀ ਛੋਟੇ ਮੈਚ 75 ਕਿਲੋ ਦੇ ਤੇ ਲਾਸਟ ਵਾਲੇ ਦਿਨ ਓਪਨ ਦੀਆਂ ਉਹ ਟੀਮਾਂ ਪਹੁੰਚਣਗੀਆਂ ਜਿਹੜੀਆਂ ਮਿੱਤਰੋ ਸਿਰੇ ਸਿਰੇ ਦੀਆਂ ਟੀਮਾਂ, ਉਹ ਸਾਰੀਆਂ ਹੀ ਖੇਡਣਗੀਆਂ। ਤੇ ਖਜੂਰਲੇ 'ਚ ਵੀ ਮਿੱਤਰੋ ਅੱਜ ਉਦਾਂ ਹੀ ਆ, 65 ਕਿਲੋ ਦੇ ਮੈਚ ਆ, 21 ਤੇ 18,000 ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਸੋ ਅੱਜ ਖਜੂਰਲੇ 'ਚ ਵੀ ਛੋਟੇ ਮੈਚ 55 ਤੇ 65 ਕਿਲੋ ਦੇ ਹੋਣੇ ਆ। ਇਹ ਦੋਨੇ ਟੂਰਨਾਮੈਂਟ ਸ਼ੁਰੂ ਹੋਏ ਹੋਏ ਆ, ਲਾਸਟ ਦਿਨ ਪਰਸੋਂ ਆ, ਯਾਨੀ ਕਿ ਅੱਜ ਜੋ ਹੈ ਛੋਟੇ ਮੈਚ ਤੇ ਕੱਲ ਨੂੰ ਵੀ ਠੀਕ 75 ਕਿਲੋ ਦੇ ਜੋ ਹੈ ਨਵੇਂ ਮੁੰਡੇ ਇੱਥੇ ਕਮਾਲਾਂ ਕਰਨਗੇ ਮਿੱਤਰੋ। ਇੱਕ ਸ਼ੋਅ ਮੈਚ ਹੋ ਸਕਦਾ ਅੱਜ ਗੋਪੀ ਫਰੰਦੀਪੁਰੀਏ ਦਾ, ਉਹ ਆਪਾਂ ਨੂੰ ਕਲੀਅਰ ਨਹੀਂ ਸੀਗਾ, ਉਹਦਾ ਪੋਸਟਰ ਨਹੀਂ ਮਿਲਿਆ। ਸੋ ਏਕਮ ਹੁਣੀ ਖੇਡਣਗੇ ਮੈਨੂੰ ਲੱਗਦਾ ਅੱਜ, ਉਹਨਾਂ ਦਾ ਸ਼ਾਮ ਨੂੰ ਲਾਈਵ ਚੱਲ ਪਊਗਾ। ਤੁਸੀਂ kabaddi live ਭਰਿਓ ਤਾਂ ਸ਼ੋਅ ਮੈਚ ਤੁਹਾਨੂੰ ਸ਼ੋਅ ਹੋ ਜਾਊਗਾ। ਤੇ ਬਾਕੀ ਮਿੱਤਰੋ ਇੱਕ ਹੋਰ ਟੂਰਨਾਮੈਂਟ ਆ ਰਿਹਾ ਜੋ ਵੱਡਾ ਕੱਪ ਆ, 2-4 ਦਿਨਾਂ ਤਾਈਂ ਮਿੱਤਰੋ ਜਿਹੜਾ ਮੇਲਾ ਆ ਰਿਹਾ, ਉਹ ਆ ਭੇਟਾਂ ਦਾ ਮਿੱਤਰੋ, ਬੈਸਟਾਂ ਨੂੰ 4 ਟਰੈਕਟਰ ਆ ਉੱਥੇ, ਤਾਂ ਉਹ ਟੂਰਨਾਮੈਂਟ ਤੇ ਦੇਖਣ ਵਾਲਾ ਹੋਣਾ ਕੰਮ ਵੀ ਕਿੱਧਰ ਜਾਂਦੇ ਆ ਮਿੱਤਰੋ ਪਹਿਲੇ ਇਸ ਸੀਜ਼ਨ ਦੇ ਟਰੈਕਟਰ, ਕੌਣ ਜਿੱਤੂਗਾ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਧੰਨਵਾਦ।